ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਕਿਤਾਬ ਮਾਲਾ ਮਣਕੇ ਨਰਿੰਦਰ ਸਿੰਘ ਕਪੂਰ ਦੀ ਲਿਖੀ ਹੋਈ ਹੈ। ਮਤਲਬ ਇਹਦੇ ਵਿੱਚ ਨਾ ਨਰਿੰਦਰ ਸਿੰਘ ਕਪੂਰ ਨੇ ਕੁਛ ਕੁ ਆਪਣੇ ਵਿਚਾਰ ਲਿਖੇ ਹੋਏ ਆ ਇੱਕ ਇੱਕ ਲਾਈਨ ਦੇ। ਵਿਚਾਰ ਕਹਿ ਲਓ, ਲਾਈਨਾਂ ਕਹਿ ਲਓ, ਟੋਟਕੇ ਕਹਿ ਲਓ, ਕੁਛ ਮਰਜ਼ੀ ਸਮਝ ਲਓ। ਅਤੇ ਇਹ ਮੈਂ ਤੁਹਾਨੂੰ ਮਤਲਬ ਪੜ੍ਹ ਕੇ ਸੁਣਾਊਂਗਾ। ਮੇਰੇ ਹਿਸਾਬ ਨਾਲ ਕਿਤਾਬ ਮੈਨੂੰ ਬਹੁਤ ਵਧੀਆ ਲੱਗੀ ਹੈ ਅਤੇ ਹਰੇਕ ਉਮਰ ਦਾ ਬੰਦਾ ਪੜ੍ਹ ਸਕਦਾ ਇਹਨੂੰ। ਕੋਈ ਐਂ ਨਹੀਂ ਗਾ ਵੀ ਜਿਹਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਨਹੀਂ ਕੀਤੀਆਂ, ਜੇ ਹਜੇ ਉਹਨਾਂ ਦਿਮਾਗ ਦਾ ਵਿਕਾਸ ਨਹੀਂ ਹੋਇਆ, ਵੀ ਇਹ 'ਚ ਕੋਈ ਬਾਹਲੀ ਔਖੀ ਗੱਲ ਹੋਊਗੀ। ਇੱਕ ਇੱਕ ਲਾਈਨ ਦੀ, ਜਿਵੇਂ ਆਹ ਤੁਹਾਨੂੰ ਦੇਖ ਲਓ, ਇੱਕ ਇੱਕ ਲਾਈਨ ਦੀਆਂ ਮਤਲਬ ਉਹਨਾਂ ਨੇ ਵਿਚਾਰ ਦਿੱਤੇ ਹੋਏ ਆ ਆਪਣੇ, ਮੈਨੂੰ ਬਹੁਤ ਚੰਗੇ ਲੱਗੇ ਆ। ਅਤੇ ਜੇ ਤੁਹਾਨੂੰ ਚੰਗੇ ਲੱਗੇ ਆ, ਮੈਂ ਪੜ੍ਹ ਕੇ ਸੁਣਾਊਂਗਾ ਅਤੇ ਕਮੈਂਟ ਜ਼ਰੂਰ ਕਰਿਓ ਤਾਂ ਜੋ ਆਪਾਂ ਫਿਰ ਰੋਜ਼ ਪੜ੍ਹਿਆ ਕਰੀਏ। ਮਤਲਬ ਜੇ ਕਿਤਾਬ ਨਹੀਂ ਪੜ੍ਹਨੀ ਚਾਹੁੰਦੇ ਤਾਂ ਕਿਤਾਬ ਤੋਂ ਸੁਣ ਤਾਂ ਸਕਦੇ ਹਾਂ ਨਾ ਆਪਾਂ। ਅਤੇ ਸੋ ਪਹਿਲਾ ਹੈਗਾ ਗਾ, ਜੇ ਅੰਦਰ ਆਨੰਦ ਹੋਵੇ ਤਾਂ ਗੂੰਗੇ ਵੀ ਗਾਉਣ ਲੱਗ ਪੈਂਦੇ ਹਨ। ਦੂਸਰਾ, ਪੰਛੀਆਂ ਦੀਆਂ ਪੈੜਾਂ ਦੇ ਨਿਸ਼ਾਨ ਨਹੀਂ ਹੁੰਦੇ, ਹਰ ਪੰਛੀ ਨੂੰ ਆਪਣੀ ਉਡਾਣ ਆਪ ਤਲਾਸ਼ਣੀ ਪੈਂਦੀ ਹੈ। ਵਿਦਵਾਨ ਨਾਲ ਬਹਿਸ ਨਹੀਂ ਕੀਤੀ ਜਾ ਸਕਦੀ, ਉਸ ਨੂੰ ਸੁਣਿਆ ਹੀ ਜਾ ਸਕਦਾ ਹੈ। ਵਿਦਵਾਨ ਨੂੰ ਸੁਣਨਾ ਹੀ ਚਾਹੀਦਾ ਹੈ। ਜਿਹੜਾ ਲੜਨ ਲਈ ਤਿਆਰ ਹੋਵੇ, ਉਹ ਨਹੀਂ ਵੇਖਦਾ ਕਿ ਦੂਜਾ ਲੜਨ ਲਈ ਤਿਆਰ ਹੈ ਕਿ ਨਹੀਂ। ਅਗਲਾ, ਜੇ ਵਰਤੀ ਨਾ ਜਾਵੇ ਤਾਂ ਯੋਗਤਾ ਅਯੋਗਤਾ ਬਣ ਜਾਂਦੀ ਹੈ। ਅਗਲਾ, ਦੁਕਾਨ ਖੋਲ੍ਹਣੀ ਸੌਖੀ ਹੁੰਦੀ ਹੈ ਪਰ ਖੁੱਲ੍ਹੀ ਰੱਖਣੀ ਔਖੀ ਹੁੰਦੀ ਹੈ। ਅਗਲਾ, ਚੰਗਾ ਕਲਾਕਾਰ ਪੱਥਰ ਵਿੱਚੋਂ ਮੂਰਤ ਵੇਖ ਕੇ ਹਥੌੜੀ ਅਤੇ ਛੈਣੀ ਨਾਲ ਵਾਧੂ ਦਾ ਪੱਥਰ ਲਾਹ ਕੇ ਮੂਰਤੀ ਨੂੰ ਸਾਕਾਰ ਕਰ ਦਿੰਦਾ ਹੈ। ਉਦੋਂ ਅੱਗੇ, ਹਰ ਸਫਲਤਾ ਦੀ ਕੀਮਤ ਹੁੰਦੀ ਹੈ ਜਿਹੜੀ ਮਿਹਨਤ ਨਾਲ ਅਦਾ ਕੀਤੀ ਜਾਂਦੀ ਹੈ। ਇਸ ਤੋਂ ਬਾਅਦ, ਸਿਆਣੇ ਸਹਿਮਤ ਹੁੰਦੇ ਹਨ, ਮੂਰਖ ਬਹਿਸ ਕਰਦੇ ਰਹਿੰਦੇ ਹਨ। ਸਫਲ ਬੰਦੇ ਐਵੇਂ ਕਾਰਜ ਕਰਦੇ ਹਨ ਕਿ ਅਸਫਲਤਾ ਅਸੰਭਵ ਹੋ ਜਾਂਦੀ ਹੈ। ਯੋਗਤਾ ਗਰੀਬ ਦੀ ਦੌਲਤ ਹੁੰਦੀ ਹੈ, ਜਿਸ ਦੀ ਯੋਗ ਵਰਤੋਂ ਨਾਲ ਗਰੀਬ ਅਮੀਰ ਹੋ ਜਾਂਦੇ ਹਨ। ਮਤਲਬ ਆਹ ਚੀਜ਼ਾਂ ਲਿਖੀਆਂ ਹੋਈਆਂ ਗੀਆਂ ਅਤੇ ਮੇਰੇ ਪਰਸਨਲ ਐਕਸਪੀਰੀਅੰਸ ਇਹ ਆ, ਮੈਂ ਇਹ ਕਿਤਾਬ ਪੜ੍ਹ ਰਿਹਾ ਸੀਗਾ ਅਤੇ ਮੈਂ ਸੋਚਿਆ ਵੀ ਇਹਨੂੰ ਸਾਂਝੀ ਕਰ ਦਈਏ। ਜੇ ਆਪਾਂ ਪੜ੍ਹ ਨਹੀਂ ਸਕਦੇ ਤਾਂ ਫਿਰ ਆਪਾਂ ਸੁਣਾ ਸਕਦੇ ਹਾਂ, ਸੁਣ ਸਕਦੇ ਨੇ ਤੁਸੀਂ। ਅਤੇ ਸੋ ਮੈਂ ਸੋਚਿਆ ਸੁਣਾ ਦਿਆ ਕਰਾਂ। ਜੇ ਵਧੀਆ ਲੱਗੀ ਤੁਹਾਨੂੰ, ਵਿਚਾਰ ਵਧੀਆ ਲੱਗੇ ਆ, ਤਾਂ ਮੈਨੂੰ ਦੱਸਿਓ ਅਤੇ ਆਪਾਂ ਫਿਰ ਰੋਜ਼ ਕਰਦਿਆ ਕਰਾਂਗੇ, ਠੀਕ ਹੈ। ਧੰਨਵਾਦ ਜੀ।